Punjab ਸਰਕਾਰ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਉਣ ਵਾਲੇ 2-4 ਦਿਨਾਂ ਦੇ ਵਿੱਚ ਪੰਜਾਬ ਕੈਬਨਿਟ ਦੇ ਵਿੱਚ ਵਿਸਥਾਰ ਹੋਣ ਜਾ ਰਿਹਾ ਹੈ, ਤਾਂ ਨਵੇਂ ਚਿਹਰੇ ਨੇ ਜਿਹੜੇ ਕੈਬਨਿਟ ਦੇ ਵਿੱਚ ਸ਼ਾਮਲ ਕੀਤੇ ਜਾ ਸਕਦੇ ਨੇ। ਇਹ ਪ੍ਰਗਟਾਵਾ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੀਤੇ ਦਿਨੀ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਕੀਤਾ ਗਿਆ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਆ ਕਿ ਆਉਣ ਵਾਲੇ 3-4 ਦਿਨਾਂ ਦੇ ਵਿੱਚ ਪੰਜਾਬ ਕੈਬਨਿਟ ਦਾ ਵਿਸਥਾਰ ਹੋਵੇਗਾ। ਤਾਂ ਲੁਧਿਆਣਾ ਦੇ ਲੋਕਾਂ ਨਾਲ ਕੀਤੇ ਵਾਅਦੇ ਅਨੁਸਾਰ ਲੁਧਿਆਣਾ ਜਿਮਣੀ ਚੋਣ ਦੇ ਵਿੱਚ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨ ਵਾਲੇ ਸੰਜੀਵ ਅਰੋੜਾ ਨੂੰ ਕੈਬਨਿਟ ਮੰਤਰੀ ਵੀ ਬਣਾਇਆ ਜਾ ਸਕਦਾ ਹੈ। ਤਾਂ ਇਹ ਸੰਕੇਤ ਨੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੀਤੇ ਦਿਨ ਦਿੱਤੇ ਗਏ ਨੇ। ਤਾਂ ਲੁਧਿਆਣਾ ਪੱਛਮੀ ਜਿਮਣੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਦਰਜ ਕੀਤੀ। ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਜੇਤੂ ਰਹੇ ਸਨ। ਸੰਜੀਵ ਅਰੋੜਾ ਦੀ ਜਿੱਤ ਤੋਂ ਬਾਅਦ ਪੰਜਾਬ ਕੈਬਨਿਟ ਦੇ ਵਿੱਚ ਜਲਦ ਵਾਧਾ ਹੋ ਸਕਦਾ ਹੈ। ਤਾਂ ਸੰਜੀਵ ਅਰੋੜਾ ਮੰਤਰੀ ਬਣਨਗੇ, ਇਹ ਸੰਕੇਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਿੱਤੇ ਗਏ ਨੇ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਆ ਕਿ ਅਗਲੇ 2-4 ਦਿਨਾਂ ਦੇ ਵਿੱਚ ਜਿਹੜੀ ਪੰਜਾਬ ਦੀ ਕੈਬਨਿਟ ਹੈ ਉਸ ਦੇ ਵਿੱਚ ਵਾਧਾ ਹੋਵੇਗਾ ਅਤੇ ਲੁਧਿਆਣਾ ਪੱਛਮੀ ਵਿਧਾਨ ਸਭਾ ਜਿਮਣੀ ਚੋਣ ਜਿੱਤਣ ਵਾਲੇ ਸੰਜੀਵ ਅਰੋੜਾ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ, ਯਾਨੀ ਕਿ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਸੰਜੀਵ ਅਰੋੜਾ ਨੂੰ ਦਿੱਤੀ ਜਾਵੇਗੀ। ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਹਾਲ ਹੀ ਦੇ ਵਿੱਚ ਹੋਈ ਲੁਧਿਆਣਾ ਪੱਛਮੀ ਜਿਮਣੀ ਚੋਣ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ, ਜਿਸ ਵਿੱਚ ਅਰੋੜਾ ਨੇ ਆਪਣੇ ਨਜ਼ਦੀਕੀ ਵਿਰੋਧੀ ਅਤੇ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ 10,637 ਤੋਂ ਵਧੇਰੇ ਵੋਟਾਂ ਦੇ ਫਰਕ ਨਾਲ ਹਰਾ ਦਿੱਤਾ। ਤਾਂ ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰਾਜਪਾਲ ਦੇ ਨਾਲ ਮੁਲਾਕਾਤ ਕੀਤੀ ਹੈ। ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਇਸ ਦੌਰਾਨ CM ਮਾਨ ਨੇ ਆਖਿਆ ਕਿ ਕੈਬਨਿਟ ਦਾ ਵਿਸਥਾਰ ਹੋਵੇਗਾ, 2-4 ਦਿਨਾਂ ਦੇ ਵਿੱਚ ਇਹ ਤੈਅ ਹੋ ਜਾਵੇਗਾ ਤੇ ਨਵੇਂ ਚਿਹਰੇ ਨੇ ਜਿਹੜੇ ਇਸ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤੇ ਜਾ ਸਕਦੇ ਨੇ। ਉਹਨਾਂ ਆਖਿਆ ਕਿ ਪਾਰਟੀ ਨੇ ਲੁਧਿਆਣਾ ਪੱਛਮੀ ਸੀਟ ਦੇ ਵੋਟਰਾਂ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਉਹ ਸੰਜੀਵ ਅਰੋੜਾ ਨੂੰ ਚੁਣਦੇ ਹਨ ਤਾਂ ਉਹਨਾਂ ਨੂੰ ਮੰਤਰੀ ਬਣਾਇਆ ਜਾਵੇਗਾ। ਤਾਂ ਇੱਕ ਸਵਾਲ ਦੇ ਜਵਾਬ ਵਿੱਚ CM ਮਾਨ ਨੇ ਆਖਿਆ ਕਿ ਕੈਬਨਿਟ ਦੇ ਵਿੱਚ ਬਦਲਾਵ ਜਾਂ ਪੋਰਟਫੋਲੀਓ ਵਿੱਚ ਤਬਦੀਲੀ ਕੀਤੇ ਜਾਣ ਵਾਲੀ ਕੋਈ ਗੱਲ ਨਹੀਂ। ਇਹ ਦੱਸਣਾ ਬਣਦਾ ਹੈ ਕਿ ਇਸ ਸਮੇਂ ਮੁੱਖ ਮੰਤਰੀ ਸਮੇਤ ਕੈਬਨਿਟ ਦੇ ਵਿੱਚ 16 ਮੰਤਰੀ ਹਨ, ਤਾਂ ਪੰਜਾਬ ਕੈਬਨਿਟ ਦੇ ਵਿੱਚੋਂ 18 ਮੰਤਰੀ ਹੋ ਸਕਦੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਸਾਲ ਵੀ ਸਤੰਬਰ ਦੇ ਵਿੱਚ ਜਿਹੜਾ ਕੈਬਨਿਟ ਦਾ ਢਾਂਚਾ ਉਸ ਦੇ ਵਿੱਚ ਫੇਰ ਬਦਲ ਕੀਤਾ ਸੀ। ਤਾਂ ਇਸ ਦੌਰਾਨ 4 ਮੰਤਰੀਆਂ ਨੂੰ ਹਟਾਉਣ ਤੋਂ ਬਾਅਦ 5 ਨਵੇਂ ਮੰਤਰੀਆਂ ਨੂੰ ਵੀ ਸ਼ਾਮਲ ਕੀਤਾ ਗਿਆ। ਤਾਂ ਇਹ ਪੁੱਛੇ ਜਾਣ ਉੱਤੇ ਕਿ ਅਰੋੜਾ ਦੀ ਥਾਂ ਕਿਸ ਨੂੰ ਰਾਜ ਸਭਾ ਭੇਜਿਆ ਜਾਵੇਗਾ, ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਆਖਿਆ ਕਿ ਆਓ ਇਸ ਉੱਤੇ ਵਿਚਾਰ ਕਰੀਏ। ਤਾਂ ਇਹ ਕੋਈ ਅਜਿਹਾ ਵਿਅਕਤੀ ਹੋਣਾ ਚਾਹੀਦਾ ਜੋ ਪੰਜਾਬ ਦੇ ਮੁੱਦਿਆਂ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਉਠਾ ਸਕੇ। ਤਾਂ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਵੀ ਸਪਸ਼ਟ ਕਰ ਦਿੱਤਾ ਕਿ ਸੰਜੀਵ ਅਰੋੜਾ ਦੇ ਜਿਮਣੀ ਚੋਣ ਜਿੱਤਣ ਤੋਂ ਬਾਅਦ ਉਹ ਰਾਜ ਸਭਾ ਨਹੀਂ ਜਾਣਗੇ।
ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਆਖਿਆ ਕਿ ਉਹ ਬੁੱਧਵਾਰ ਨੂੰ ਦਿੱਲੀ ਜਾਣਗੇ, ਜਿੱਥੇ ਪਾਰਟੀ ਪੰਜਾਬ ਅਤੇ ਗੁਜਰਾਤ ਦੀਆਂ ਜਿਮਨੀ ਚੋਣਾਂ ਦੇ ਵਿੱਚ ਜਨਤਾ ਦੇ ਫਤਵੇ ਦਾ ਧੰਨਵਾਦ ਕਰੇਗੀ। ਤਾਂ ਗੁਜਰਾਤ ਦੇ ਜੂਨਾਗੜ੍ਹ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਬਕਾ ਸੂਬਾ ਪ੍ਰਧਾਨ ਗੋਪਾਲ ਇਟਾਲੀਆ ਵਿਸਾਵਦਰ ਵਿੱਚ ਭਾਜਪਾ ਦੇ ਕਿਰਤ ਪਟੇਲ ਨੂੰ 17,000 ਤੋਂ ਵਧੇਰੇ ਵੋਟਾਂ ਨਾਲ ਹਰਾ ਕੇ ਜੇਤੂ ਰਹੇ ਸਨ। ਤਾਂ ਹੁਣ ਪੰਜਾਬ ਦੇ ਵਿੱਚ ਕੈਬਨਿਟ ਦਾ ਵਿਸਥਾਰ ਹੋਵੇਗਾ ਤੇ ਆਉਣ ਵਾਲੇ ਸਮੇਂ ਵਿੱਚ ਜਿਹੜੀ ਕੈਬਨਿਟ ਦਾ ਢਾਂਚਾ ਉਹ ਬਦਲਿਆ ਜਾ ਸਕਦਾ ਤੇ ਸੰਜੀਵ ਅਰੋੜਾ ਨੂੰ ਵੀ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾਊਗਾ ਤੇ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਤਾਂ ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੰਬੋਧਨ ਕਰਦਿਆਂ ਪੰਜਾਬ ਕੈਬਨਿਟ ਦੇ ਵਿਸਥਾਰ ਬਾਰੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਨਹੀਂ, ਉਹ ਤਾਂ ਕੈਬਨਿਟ ਦੇ ਵਿੱਚ ਪਾਸ ਹੋਊਗਾ। ਕੈਬਨਿਟ ਫਿਰ ਤਰੀਕਾਂ ਡਿਸਾਈਡ ਕੀਤੇ ਜਾਣਗੇ, ਗਵਰਨਰ ਸਾਹਿਬ ਨੂੰ ਭੇਜਾਂਗੇ ਤੇ ਉਹ।
ਤੇ ਨਵੀਂ ਕੈਬਨਿਟ
ਸੀਐਮ ਸਾਹਿਬ, ਜਿਹੜਾ ਕੈਬਨਿਟ ਵਿਸਤਾਰ ਕਰਨ ਜਾ ਰਹੇ ਹੋ, ਨਵੇਂ ਕੁਝ ਚੇਂਜਸ ਵੀ ਹੋਣਗੇ ਪੁਰਾਣਿਆਂ ਦੇ?
ਉਹਦੇ 'ਚ ਕੋਈ ਥੋੜਾ ਬਹੁਤਾ ਚੇਂਜਸ ਵੀ ਹੋ ਰਹੀਆਂ ਪੁਰਾਣਿਆਂ ਦੇ, ਕੋਈ ਉਹਨਾਂ ਦਾ ਰਿਵਿਊ ਵੀ ਹੋ ਰਿਹਾ।
ਡਿਪਾਰਟਮੈਂਟਾਂ 'ਚ ਕੋਈ ਬਦਲਾਵ ਹੈ? ਥੋੜਾ ਬਹੁਤਾ ਕਰ ਰਹੇ ਹੋ ਡਿਪਾਰਟਮੈਂਟਾਂ 'ਚ ਵੀ?
ਨਹੀਂ, ਇਸ ਤਰ੍ਹਾਂ ਦਾ ਕੋਈ ਹਜੇ ਕੋਈ ਫੈਸਲਾ ਨਹੀਂ, ਪਰ ਇੰਨਾ ਕੁ ਵੀ ਕਿਉਂਕਿ ਅਸੀਂ ਵਾਅਦਾ ਕੀਤਾ ਸੀਗਾ ਲੁਧਿਆਣੇ ਕਿ ਤੁਸੀਂ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ, ਰਾਜ ਭਵਨ ਵਾਲੀਆਂ ਪੌੜੀਆਂ ਅਸੀਂ ਚੜਾ ਦਾਂਗੇ।
ਦੋ ਮੰਤਰੀ
ਤਾਂ ਮਤਲਬ ਜਿਸ ਵੇਲੇ 2022 ਚ ਤੁਸੀਂ ਨੇਰੀ ਕਹਿੰਦੇ ਹੋ, ਉਸ ਵੇਲੇ ਉਹ 7000 ਤੇ ਜਿੱਤੇ ਸੀਗੇ ਤੇ ਹੁਣ 12,000 ਤੇ ਜਿੱਤੇ ਆ। ਤਾਂ ਫਿਰ ਲੋਕਾਂ ਦੇ ਮੈਂਡੇਟ ਦਾ ਸਤਿਕਾਰ ਕਰਨਾ ਜਾਂ ਉਹਦਾ ਮਾਣ ਇੱਜ਼ਤ ਕਰਨਾ ਸਾਡਾ ਫਰਜ਼ ਬਣਦਾ ਤੇ ਉਹਨਾਂ ਨੂੰ ਮੰਤਰੀ ਮੰਡਲ 'ਚ
ਅਰੋੜਾ
ਸੋ ਦੋ
ਲਵਾਂਗੇ।
ਸਾਹਿਬ ਹੀ ਹੋਣਗੇ ਕਿ ਹੋਰ ਵੀ
ਸੀਟਾਂ,
ਅਰੋੜਾ ਸਾਹਿਬ ਹੀ ਨਵਾਂ ਚਿਹਰਾ ਹੋਣਗੇ ਕਿ ਹੋਰ ਵੀ ਕੋਈ ਨਵੇਂ ਚਿਹਰੇ ਵਿੱਚ ਆ ਸਕਦੇ ਨੇ ਜੀ?
ਹੋਊਗਾ ਜੀ?
ਸਰ, ਦੋ ਸੀਟਾਂ ਖਾਲੀ ਪਈਆਂ ਨੇ ਮੰਤਰੀ ਨੂੰ, ਦੋ ਸੀਟਾਂ ਖਾਲੀ ਪਈਆਂ ਨੇ, ਦੋ ਮੰਤਰੀ ਹੋਣਗੇ ਜਾਂ ਇੱਕ ਸਿੰਗਲ ਹੈਗਾ ਇੱਕ
ਅਰੋੜਾ ਸਾਹਿਬ ਹੀ ਹੋਣਗੇ ਕਿ ਹੋਰ ਵੀ ਨਵੇਂ ਮੰਤਰੀ ਬਣਨਗੇ?
ਸਾਰਾ ਕੁਝ ਅੱਜ ਹੀ ਪੁੱਛੋਗੇ ਹੈ?
ਨਹੀਂ, ਦੱਸ ਦਿਓ ਬਾਈ ਜੀ, ਦੱਸ ਦਿਓ।
ਨਹੀਂ,
ਸੀਐਮ
ਤੇ ਗੁਜਰਾਤ
ਜੋ
ਸਾਹਿਬ, ਸਾਡੇ ਲਈ ਵਧੀਆ ਖਬਰ ਹੈ।
ਦੱਸ ਦਿਓ।
ਦੇਖੋ, ਅਸੀਂ ਮਹਿੰਦਰ ਭਗਤ ਜੀ ਨਾਲ ਵਾਅਦਾ ਕੀਤਾ ਸੀ, ਮਹਿੰਦਰ ਭਗਤ ਜੀ ਨੂੰ ਬਣਾਤਾ। ਲੋਕਾਂ ਨੇ, ਜਲੰਧਰ ਵਾਲਿਆਂ ਨੇ ਮਾਣ ਸਤਿਕਾਰ ਦਿੱਤਾ। ਅਸੀਂ ਇੱਥੇ ਵਾਅਦਾ ਕੀਤਾ, ਇੱਥੇ ਬਣਾ ਲਾਂਗੇ। ਤੇ ਬਾਅਦ ਚ ਹੁਣ ਤੁਸੀਂ ਡਿਪਾਰਟਮੈਂਟ ਨਾ ਪੁੱਛਣਾ ਨਾ ਵੀ ਡਿਪਾਰਟਮੈਂਟ ਕਿਹੜਾ ਦਿਓਗੇ। ਮੈਂ ਇੰਨਾ ਕਹਿ ਕਿ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ ਤੇ ਕੱਲ ਨੂੰ ਦਿੱਲੀ ਜਾ ਰਹੇ, ਕਿਉਂਕਿ ਗੋਪਾਲ ਇਟਾਲੀਆ 15,000 ਦੀ ਵੱਡੀ ਜਿੱਤ ਹੋਈ ਹੈ ਗੁਜਰਾਤ ਚੋਂ, ਤੇ ਉਹ ਵੀ ਆਉਣਗੇ ਉੱਥੇ, ਤੇ ਫਿਰ ਸੰਜੀਵ ਅਰੋੜਾ ਜੀ ਜਾਣਗੇ ਤੇ ਸਾਰੇ ਅਸੀਂ ਇਕੱਠੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੈਂਡੇਟ ਨੂੰ ਧੰਨਵਾਦ ਕਰਾਂਗੇ। ਤੇ ਅੱਜ ਵੀ ਮੈਂ ਤਾਂ ਜਾ ਕੇ ਆਇਆ, ਲੁਧਿਆਣੇ ਜਾ ਕੇ ਆਇਆ। ਸੋ ਬਸ ਇੰਨਾ ਕੀ ਹੈ।
मान साहब, राज्यसभा सीट को लेकर, मान साहब, राज्यसभा सीट को लेकर बड़ी चर्चा है।
ਸੀਐਮ ਸਾਹਿਬ, ਅੱਜ ਸਬ ਕਮੇਟੀ ਦੀ ਇੱਕ ਬੈਠਕ ਹੋਈ ਹੈ ਅੱਜ ਜਿਹੜੀ ਨਵੀਂ।
केजरीवाल जी
ਇਹ ਤਾਂ ਕਲੀਅਰ ਕਰਤਾ ਜਦੋਂ ਕੇਜਰੀਵਾਲ ਸਾਹਿਬ ਨੇ ਆਪ ਹੀ ਕਹਿਤਾ ਹੈ।
इसको भेजा जाएगा सर punjab से सीट जो खाली हो रही है, क्या क्या विचार
ਥੋੜਾ ਸੋਚ ਲੈਣ ਦੋ ਬਸ, ਪਰ ਹੋਊਗਾ ਕੋਈ ਇਹੋ ਜਿਹਾ ਜਿਹੜਾ ਜਾ ਕੇ ਉੱਥੇ Punjab ਦੀ ਗੱਲ ਕਰੇ।
ਪਾਰਟੀ ਵਰਕਰ ਹੋਊਗਾ ਜੀ, ਕੋਈ ਇੰਡਸਟਰੀਸਟ ਹੋਏਗਾ ਜੀ?
ਫਿਰ ਉੱਥੇ ਗੱਲ ਆ ਗਈ ਕਿ ਇੰਡਸਟਰੀ ਸਾਡੇ ਪਾਰਟੀ ਵਰਕਰ ਨਹੀਂ ਹੈਗੇ। ਸੰਜੀਵ ਅਰੋੜਾ ਕੌਣ ਹੈ? ਇੰਡਸਟਰੀਸਟ ਹੈ।
ਠੀਕ ਠੀਕ ਨਹੀਂ ਤਾਂ ਹੋਈ ਕਹਿੰਦੇ ਪਾਰਟੀ ਦੇ ਬੰਦਾ ਹੋ ਗਿਆ ਜੀ।
ਹੈਗਾ ਤਾਂ ਪਾਰਟੀ ਵਰਕਰ ਹੈ। ਹੈਂ?
ਇਹ ਸੰਕੇਤ ਨਾ ਸਮਝ ਲਈਏ ਅਸੀਂ।
ਨਹੀਂ, ਸੰਕੇਤ ਉਹ ਤਾਂ ਤੁਸੀਂ ਤਾਂ ਸੰਕੇਤ ਇੱਧਰ ਉੱਧਰੋਂ ਲੱਭ ਲੈਂਦੇ ਹੋ, ਪਰ ਮੈਨੂੰ ਪਤਾ ਤੁਸੀਂ ਸਾਰੇ ਭਰਾ ਹੀ ਹੋ ਸਾਡੇ, ਤੇ ਜਿਹੜਾ ਬੰਦਾ Punjab ਦੀ ਗੱਲ ਕਰੇ, ਉੱਥੇ ਜਾ ਕੇ ਵਧੀਆ ਮੁੱਦੇ ਉਠਾਵੇ।